ਸਤਿ ਸ਼੍ਰੀ ਅਕਾਲ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ 'ਤੇ। ਤੇ ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਤੇ aaj main tuhade lyi lai ke ayi ਆਂਗੀ ਲੱਡੂ ਦੀ ਰੈਸਪੀ ਜੋ ਖਾਣ ਦੇ ਵਿੱਚ ਬਹੁਤ ਟੇਸਟੀ ਨੇ, ਟੇਸਟੀ ਦੇ ਨਾਲ ਹੈਲਦੀ ਵੀ ਬਹੁਤ ਨੇ।
ਹਾਂਜੀ।
ਤੇ ਉਹ ਦੇਖਿਓ ਤੁਸੀਂ ਅੱਗੇ ਕਿੱਦਾਂ ਹੈਲਦੀ ਨੇ ਇਹ। ਤੇ ਸਾਰਿਆਂ ਨੂੰ ਪਹਿਲਾਂ ਲਿਆ ਇੱਕ ਬਾਊਲ ਆਟੇ ਦਾ, ਤੇ ਆਟੇ ਨੂੰ ਪਹਿਲਾਂ ਆਪਾਂ ਇਹਦੇ ਵਿੱਚ ਕੁਛ ਬਟਰ, ਘੀ ਵਗੈਰਾ ਕੁਛ ਨਹੀਂ ਪਾਉਣਾ ਹੈਗਾ, ਸਿਰਫ ਡਰਾਈ ਰੋਸਟ ਕਰਾਂਗੇ ਤਕਰੀਬਨ 10 ਮਿੰਟ ਲਈ। ਆ ਦੇਖੋ, ਡਰਾਈ ਰੋਸਟ ਕਰਨ ਨਾਲ ਜੋ ਆਪਾਂ ਲੱਡੂ ਬਣਾਉਣੇ ਆ ਨਾ, ਉਹਦਾ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਆਏਗਾ, ਇਨਕਰੀਜ਼ ਹੋ ਕੇ ਆਏਗਾ, ਟੇਸਟੀ ਬਹੁਤ ਲੱਗਦੇ ਨੇ ਖਾਣ 'ਚ। ਅਤੇ ਹੁਣ ਮੈਂ ਇਹਦੇ ਵਿੱਚ 5 ਬੜੇ ਚਮਚ ਘਿਓ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਤੇ ਹੁਣ ਆਪਾਂ ਇਹਨੂੰ ਇਹ ਘਿਓ ਦੇ ਨਾਲ ਭੁੰਨਾਂਗੇ ਤਕਰੀਬਨ ਫਿਰ ਤੋਂ 5 ਕੁ ਮਿੰਟਾਂ ਲਈ। ਅਤੇ ਦੁਬਾਰਾ 'ਤੇ 1 ਕੱਪ ਘਿਓ ਦਾ ਪਾਇਆ ਇਹਦੇ ਵਿੱਚ ਮੈਂ, ਬਸ ਇੰਨਾ ਹੀ ਘਿਓ ਲੱਗੇਗਾ, ਹੋਰ ਘਿਓ ਪਾਉਣ ਦੀ ਲੋੜ ਨਹੀਂ ਹੈਗੀ। ਅਤੇ ਜ਼ਰੂਰ ਟਰਾਈ ਕਰਿਓ, ਦੀਵਾਲੀ ਆ ਰਹੀ ਆ ਅਤੇ ਦੀਵਾਲੀ 'ਤੇ ਮਠਿਆਈਆਂ ਬਹੁਤ ਬਣਦੀਆਂ ਨੇ ਘਰਾਂ 'ਚ, ਤਾਂ ਘਰੇ ਹੀ ਬਣਾਇਓ ਤੁਸੀਂ ਵੀ ਸਾਰੇ ਜਣੇ। ਦੇਖੋ, ਅਤੇ ਹੁਣ ਆਪਾਂ ਇਹਦੇ ਵਿੱਚ ਮੈਂ ਐਡ ਕੀਤੀ ਸ਼ੱਕਰ। ਸ਼ੱਕਰ ਜਾਂ ਤੁਸੀਂ ਬੂਰਾ ਖੰਡ, ਚੀਨੀ ਕੁਛ ਵੀ ਐਡ ਕਰ ਸਕਦੇ ਹੋ। ਅਤੇ ਸ਼ੱਕਰ ਦੇ ਨਾਲ ਥੋੜ੍ਹੀ ਜਿਹੀ ਹੈਲਦੀ ਹੋ ਜਾਂਦੀ ਹੈ, ਗੁੜ ਵੀ ਪਾ ਸਕਦੇ ਹੋ ਕੱਦੂਕਸ਼ ਕਰਕੇ। ਅਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹ ਤੁਸੀਂ ਮਿੱਠਾ ਆਪਣੇ ਟੇਸਟ ਅਨੁਸਾਰ ਘੱਟ ਜਾਂ ਵੱਧ ਕਰ ਸਕਦੇ ਹੋ। ਥੋੜ੍ਹੇ ਜਿਹੇ ਡਰਾਈ ਫਰੂਟਸ ਲਏ ਨੇ, ਬਦਾਮ, ਮਗਜ, ਕਿਸ਼ਮਿਸ਼, ਕਾਜੂ। ਬਾਕੀ ਹੋਰ ਵੀ ਤੁਸੀਂ ਇੱਥੇ ਐਡ ਕਰ ਸਕਦੇ ਹੋਗੇ ਜੋ ਵੀ ਤੁਸੀਂ ਲਾਈਕ ਕਰਦੇ ਹੋ। ਅਤੇ ਕਾਜੂਆਂ ਨੂੰ ਵੀ ਆਪਾਂ ਇੱਥੇ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਖੋਆ। ਖੋਆ ਘਰੇ ਹੀ ਤਿਆਰ ਕੀਤਾ ਹੋਇਆ ਇਹ। ਅਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਸ਼ ਕਰਕੇ ਪਾਵਾਂਗੇ ਖੋਏ ਨੂੰ। ਬਹੁਤ ਈਜ਼ੀਲੀ ਮਿਕਸ ਹੋ ਜਾਂਦਾ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਮਿਕਸ ਕਰਨ ਦੇ ਵਿੱਚ। ਆਹ ਦੇਖੋ, ਇਸ ਤਰ੍ਹਾਂ ਹੱਥਾਂ ਦੇ ਨਾਲ ਤੁਸੀਂ ਇਹਨੂੰ ਮੈਸ਼ ਜਿਹਾ ਕਰਦੇ ਹੋ ਅਤੇ ਈਜ਼ੀਲੀ ਮਿਕਸ ਹੋ ਜਾਂਦਾ। ਅਤੇ ਬੈਚਸ ਦੇ ਵਿੱਚ ਕਰਿਓ, ਇਕੱਠਾ ਨਾ ਪਾਇਓ। ਆਹ ਦੇਖੋ, ਇੱਕ ਬੈਚ ਆਪਾਂ ਮਿਕਸ ਕਰਤਾ ਅਤੇ ਹੁਣ ਆਪਾਂ ਸੈਕਿੰਡ ਬੈਚ ਪਾਵਾਂਗੇ। ਟੋਟਲ ਮੈਂ ਇਹਦੇ ਵਿੱਚ ਜੋ ਖੋਆ ਪਾਇਆ ਵਾਗਾ 500 ਗ੍ਰਾਮ ਪਾਇਆ। ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਇਹ ਮੇਰੀ ਲੱਡੂ ਰੈਸਪੀ ਕਿੱਦਾਂ ਦੀ ਲੱਗੀ। ਅਤੇ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਅਤੇ ਲਓ ਜੀ, ਲੱਡੂ ਮਿਕਸ ਆਪਣਾ ਹਲਕਾ ਜਿਹਾ ਠੰਡਾ ਹੋ ਗਿਆ। ਹਲਕੇ ਠੰਡੇ, ਬਾਹਲਾ ਠੰਡਾ ਨਹੀਂ ਕਰਨਾ ਹੈਗਾ। ਅਤੇ ਫਿਰ ਤੁਸੀਂ ਇੱਥੇ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ, ਲੱਡੂ ਦੀ, ਪਿੰਨੀ ਦੀ, ਜੋ ਵੀ ਤੁਸੀਂ ਦੇਣਾ ਚਾਹੁੰਦੇ ਹੋ। ਅਤੇ ਆਹ ਦੇਖੋ, ਥੋੜ੍ਹਾ ਥੋੜ੍ਹਾ ਪੋਰਸ਼ਨ ਲੈ ਕੇ ਤੁਸੀਂ ਇਹਦੇ ਲੱਡੂ ਵੱਟ ਸਕਦੇ ਹੋ, ਕੋਈ ਵੀ ਮੁਸ਼ਕਲ ਨਹੀਂ ਆਉਂਦੀ, ਆਸਾਨੀ ਨਾਲ ਵੱਟੇ ਜਾਂਦੇ ਨੇ।
ਤੇ ਆਹ ਦੇਖੋ, ਦੂਸਰੇ ਆਪਾਂ ਬਣਾਵਾਂਗੇ ਨਮਕਪਾਰੇ। ਦੇਖੋ ਕਿੰਨੇ ਆਪਣੇ ਕ੍ਰਿਸਪੀ ਬਣੇ ਨੇ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਨੇ। ਦੀਵਾਲੀ ਹੁਣ ਜਿੱਦਾਂ ਮਿੱਠਾ ਖਾ ਖਾ ਕੇ ਬੋਰ ਹੋ ਜਾਂਦੇ ਹਾਂ, ਤਾਂ ਫਿਰ ਨਮਕੀਨ ਚੀਜ਼ ਹੋਣੀ ਚਾਹੀਦੀ ਆ। ਪੌਣਾ ਕੁ ਕੱਪ ਲਿਆ ਵਾ ਮੈਦੇ ਦਾ, 3 ਬੜੇ ਚਮਚ ਲਏ ਨੇ ਸੂਜੀ ਦੇ ਤੇ 2 ਚਮਚ ਲਏ ਨੇਗੇ ਬੇਸਣ ਦੇ। ਅਜਵਾਇਣ ਲਈ ਆ, ਅਜਵਾਇਣ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਕ੍ਰਸ਼ ਕਰਕੇ ਪਾਵਾਂਗੇ। ਇਸ ਤਰ੍ਹਾਂ ਕ੍ਰਸ਼ ਕਰਨ ਦੇ ਨਾਲ ਅਜਵਾਇਣ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਕੇ ਆਉਂਦਾ। ਨਮਕ ਪਾ ਦਾਂਗੇ ਸਵਾਦ ਅਨੁਸਾਰ। ਮੋਇਨ ਲਈ ਪਾਵਾਂਗੇ 4 ਚਮਚ ਆਇਲ ਦੇ। ਆ ਦੇਖੋ, ਇਹਦੇ ਨਾਲ ਜੋ ਕਿ ਆਪਣੇ ਜਿਹੜੇ ਨਮਕਪਾਰੇ ਆਪਾਂ ਬਣਾਵਾਂਗੇ ਤੇ ਉਹ ਕੁਰਕੁਰੇ ਬਣਨਗੇ, ਕਰਾਰੇ ਬਣਨਗੇ, ਕ੍ਰਿਸਪੀ ਬਣਨਗੇ। ਆ ਦੇਖੋ, ਮੋਇਨ ਪਾਉਣ ਤੋਂ ਬਾਅਦ, ਤੇਲ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ, ਮੁੱਠੀ 'ਚ ਬੰਨ੍ਹ ਕੇ ਦੇਖਣਾ ਵੀ ਬੰਨ੍ਹਣ ਲੱਗ ਜਾਵੇ। ਆ ਦੇਖੋ, ਫਿਰ ਮੈਂ ਇਹਦੇ ਵਿੱਚ ਪਾਈ ਸੇਜ਼ਵਾਨ ਸੌਸ ਤੇ 5 ਲਏ ਨੇ ਮੈਂ ਮੀਡੀਅਮ ਸਾਈਜ਼ ਦੇ ਆਲੂ ਤੇ ਚੰਗੀ ਤਰ੍ਹਾਂ ਕਰਾਂਗੇ ਮਿਕਸ। ਇਹਦੇ ਵਿੱਚ ਪਾਣੀ ਵਗੈਰਾ ਪਾਉਣ ਦੀ ਲੋੜ ਬਿਲਕੁਲ ਨਹੀਂ ਪੈਂਦੀ ਹੈਗੀ, ਆਲੂਆਂ ਦੇ ਨਾਲ ਹੀ ਆਪਾਂ ਇਹ ਡੋ ਬਣਾ ਕੇ ਤਿਆਰ ਕਰਾਂਗੇ। ਆਹ ਦੇਖੋ, ਇਸ ਤਰ੍ਹਾਂ ਮਸਲ ਮਸਲ ਕੇ ਆਹ ਦੇਖੋ ਆਪਣਾ ਡੋ ਹੋ ਗਿਆ। ਤੇ ਹੁਣ ਥੋੜ੍ਹਾ ਜਿਹਾ ਆਪਾਂ ਇਹਨੂੰ ਕਰ ਦਾਂਗੇ ਚਿਕਨਾ, ਆਇਲ ਹੱਥਾਂ 'ਤੇ ਲਗਾ ਕੇ ਇਸ ਇੱਕ ਵਾਰੀ ਮਲ ਦਾਂਗੇ ਆਇਲ ਲਾਉਣ ਤੋਂ ਬਾਅਦ। ਤੇ ਹੁਣ ਇਹਨੂੰ 5 ਤੋਂ 6 ਮਿੰਟ ਲਈ ਰੈਸਟ 'ਤੇ ਰੱਖ ਦਾਂਗੇ, ਕਿਉਂਕਿ ਸੂਜੀ ਪਾਈ ਆ, ਸੂਜੀ ਫੁੱਲਦੀ ਹੁੰਦੀ ਆ। ਆਹ ਦੇਖੋ, ਪਹਿਲਾਂ ਨਾ ਡੋ ਆਪਣਾ ਕਾਫੀ ਵਧੀਆ ਸੈੱਟ ਹੋ ਗਿਆ। ਤੇ ਹੁਣ ਆਪਾਂ ਇਹਨੂੰ 2 ਪੋਰਸ਼ਨ ਦੇ ਵਿੱਚ ਡਿਵਾਈਡ ਕਰ ਲਾਂਗੇ। ਇੱਕ ਪੋਰਸ਼ਨ ਨੂੰ ਢੱਕ ਕੇ ਰੱਖ ਦਾਂਗੇ ਤੇ ਦੂਸਰੇ ਪੋਰਸ਼ਨ ਦੇ ਆਪਾਂ ਆਪਣੇ ਸਨੈਕਸ ਬਣਾਵਾਂਗੇ। ਆਹ ਲਓ ਜੀ, ਇਹਨੂੰ ਮੀਡੀਅਮ ਜਿਹੀ ਥਿਕਨੈਸ ਦਾ ਵੇਲਣਾ ਵਾ, ਬਹੁਤਾ ਪਤਲਾ ਨਹੀਂ ਤੇ ਬਹੁਤਾ ਮੋਟਾ ਨਹੀਂ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਤੁਸੀਂ ਵੇਲ ਸਕਦੇ ਹੋ। ਆਹ ਇਹਦੀ ਥਿਕਨੈਸ ਹੋਣੀ ਚਾਹੀਦੀ ਆ। ਤੇ ਹੁਣ ਮੈਂ ਲਿਆ ਪੀਜ਼ਾ ਕਟਰ। ਆਹ ਦੇਖੋ, ਇਸ ਤਰ੍ਹਾਂ ਇਹਦੀਆਂ ਸਾਈਡਾਂ ਤੋਂ ਕੱਟ ਕਰ ਦਾਂਗੇ ਜੋ ਬਣਾ। ਇਹ ਨੈਕਸਟ ਬੈਚ ਜੋ ਆਪਾਂ ਉਹ ਕਰਾਂਗੇ ਉਹਦੇ ਵਿੱਚ ਮਿਕਸ ਕਰ ਲਿਓ। ਤੇ ਇਸ ਤਰ੍ਹਾਂ ਆਪਾਂ ਇਹਦੀ ਸ਼ੇਪ ਬਾਕੀ ਤੁਸੀਂ ਕੋਈ ਵੀ ਦੇ ਸਕਦੇ ਹੋ, ਜੋ ਵੀ ਤੁਸੀਂ ਲਾਈਕ ਕਰ ਸਕਦੇ ਹੋ। ਆਹ ਦੇਖੋ, ਮੈਂ ਇਹਨਾਂ ਨੂੰ ਇਸ ਤਰ੍ਹਾਂ ਕੀਤਾ ਤੇ ਸਾਰਿਆਂ ਨੂੰ ਆਪਾਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਾਂਗੇ। ਪੀਜ਼ਾ ਕੱਟਰ ਨਾਲ ਇਹ ਕੰਮ ਥੋੜ੍ਹਾ ਜਿਹਾ ਆਸਾਨੀ ਨਾਲ ਹੋ ਜਾਂਦਾ। ਆਹ ਦੇਖੋ, ਤੇ ਹੁਣ ਆਪਣਾ ਆਇਲ ਆ ਗਿਆ ਜਿਹੜਾ ਗਰਮ ਆ। ਆਹ ਦੇਖੋ, ਆਇਲ 'ਚ ਪਾ ਰਿਹਾ ਨਾ, ਹਲਕੇ ਹਲਕੇ ਬੱਬਲ ਆ ਰਹੇ ਨੇ, ਇੱਕਦਮ ਉੱਪਰ ਨਹੀਂ ਆਉਣੇ ਚਾਹੀਦੇ, ਮੀਡੀਅਮ ਜਿਹਾ ਗਰਮ ਹੋਣਾ ਚਾਹੀਦਾ ਆਇਲ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਤੇ ਦੇਖੋ, ਜਦੋਂ ਇਹ ਫਰਾਈ ਹੋਣਗੇ ਇਹਨਾਂ ਨੇ ਆਪਣੇ ਆਪ ਉੱਪਰ ਉੱਠ ਕੇ ਆ ਜਾਣਾ। ਤੁਸੀਂ ਹਿਲਾਉਣਾ ਨਹੀਂ ਹੈਗਾ ਇਹਨਾਂ ਨੂੰ ਇੱਕ ਦੋ।
ਆ ਦੇਖੋ, ਲੋ ਮੀਡੀਅਮ ਹੀ ਰੱਖਣੀ ਆ ਗੈਸ ਦੀ ਫਲੇਮ, ਜ਼ਿਆਦਾ ਤੇਜ਼ ਨਹੀਂ ਕਰਨੀ ਹੈਗੀ, ਕਿਉਂਕਿ ਜੇ ਤੁਸੀਂ ਇਹਨਾਂ ਨੂੰ ਹਾਈ ਫਲੇਮ 'ਤੇ ਬਣਾਓਗੇ ਤਾਂ ਇਹ ਕ੍ਰਿਸਪੀ ਨਹੀਂ ਬਣਨਗੇ, ਤੇਲ ਜ਼ਿਆਦਾ ਪੀ ਜਾਣਗੇ। ਇਸ ਕਰਕੇ ਲੋ ਮੀਡੀਅਮ ਫਲੇਮ ਹੀ ਰੱਖਣੀ ਹੈਗੀ। ਆਹ ਦੇਖੋ, ਉੱਪਰ ਆ ਗਏ ਤੇ ਹੁਣ ਇਹਨਾਂ ਨੂੰ ਆਪਾਂ ਹਲਕਾ ਹਲਕਾ ਟਰਨ ਕਰਾਂਗੇ ਤੇ ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਆਪਾਂ ਦੇਖੋ। ਆਹ ਦੇਖੋ, ਆਪਣੇ ਸਾਰੇ ਹੋ ਗਏ ਨੇ ਫਰਾਈ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤੇ ਨੈਕਸਟ ਬੈਚ ਪਾ ਦਾਂਗੇ। ਆਇਲ ਜੇ ਇੱਥੇ ਜ਼ਿਆਦਾ ਗਰਮ ਹੋ ਗਿਆ ਤਾਂ ਤੁਸੀਂ ਥੋੜ੍ਹਾ ਠੰਡਾ ਕਰ ਸਕਦੇ ਹੋ। ਲਓ ਜੀ, ਆਪਾਂ ਸਾਰੇ ਨੈਕਸਟ ਬੈਚ ਦੇ ਵੀ ਪਾਤੇ।
ਮੋੜ ਹੋਈ ਆ ਜਾ।
ਤੇ ਆਪਣੇ ਨਮਕਪਾਰੇ ਵੀ ਬਣ ਕੇ ਤਿਆਰ ਹੋ ਗਏ, ਲੱਡੂ ਵੀ ਬਣ ਕੇ ਤਿਆਰ ਹੋ ਗਏ। ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀ ਅੱਜ ਦੀਆਂ ਦੋਨੋਂ ਰੈਸਪੀਆਂ ਪਸੰਦ ਆਈਆਂ ਹੋਣਗੀਆਂ। ਪਲੀਜ਼ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ, ਤੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤੇ ਵੀਡੀਓ ਪਸੰਦ ਆਈ ਅੱਗੇ ਜ਼ਰੂਰ ਸ਼ੇਅਰ ਕਰਿਓ। ਮਿਲਦੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ ਗਾਇਸ।
ਹਾਂਜੀ।